1757 ਈਸਵੀ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਸਿਪਾਹ ਸਲਾਰ ਜਹਾਨ ਖਾਨ ਨੇ ਅਬਦਾਲੀ ਦੇ ਹੁਕਮ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਪਵਿੱਤਰ ਸਰੋਵਰ ਪੂਰ ਦਿੱਤਾ। ਇਸ ਘੋਰ ਬੇਅਦਬੀ ਦੀ ਖਬਰ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਪਾਸ ਪੁੱਜੀ ਤਾਂ ਲਗਭਗ 75 ਸਾਲਾਂ ਦੀ ਬਿਰਧ ਅਵਸਥਾ ਦੇ ਬਾਅਦ ਵੀ ਆਪ ਜੀ ਦੇ ਹਿਰਦੇ ਵਿੱਚ ਧਰਮ ਯੁੱਧ ਦਾ ਚਾਅ ਠਾਠਾਂ ਮਾਰ ਉੱਠਿਆ। ਜਿਸ ਤੋਂ ਬਾਅਦ ਆਪ ਜੀ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਨੂੰ ਆਜ਼ਾਦ ਕਰਵਾਉਣ ਲਈ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਤੋਂ ਅਰਦਾਸਾਂ ਸੋਧ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ ਨੂੰ ਕੂਚ ਕੀਤਾ। ਬਾਬਾ ਜੀ 18 ਸੇਰ ਦਾ ਖੰਡਾ ਚੁੱਕ ਕੇ ਸਿੰਘਾਂ ਦੇ ਜਥੇ ਨੂੰ ਨਾਲ ਲੈ ਕੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਬੁਲਾਉਂਦੇ ਹੋਏ ਰੇਤਲੇ ਥਲਾਂ ਨੂੰ ਚੀਰਦੇ ਹੋਏ ਹਰੀਕੇ ਪੱਤਣ ਰਾਹੀਂ ਸ੍ਰੀ ਤਰਨਤਾਰਨ ਸਾਹਿਬ ਜੀ ਆ ਪੁੱਜੇ। ਇਥੋਂ ਹੋਰ ਸਿੰਘ ਸੂਰਮੇ ਆਪ ਜੀ ਦੇ ਨਾਲ ਆ ਰਲੇ, ਜਿਸ ਸਦਕਾ 5000 ਦਾ ਜੱਥਾ ਇਕੱਠਾ ਹੋ ਗਿਆ। ਅੱਗੇ ਮੁਗਲ ਫੌਜ ਭਾਰੀ ਗਿਣਤੀ ਵਿੱਚ ਸੀ। ਇਸ ਜੰਗ ਵਿੱਚ ਵੈਰੀ ਨਾਲ ਟੱਕਰ ਭਿਆਨਕ ਸੀ। ਬਾਬਾ ਦੀਪ ਸਿੰਘ ਜੀ ਇਹ ਜਾਣ ਗਏ ਸਨ ਕਿ ਇਸ ਯੁੱਧ ਵਿੱਚ ਸ਼ਹੀਦੀ ਲਾਜ਼ਮੀ ਹੋਵੇਗੀ। ਇਹ ਜਾਣਦਿਆਂ ਹੋਇਆਂ ਬਾਬਾ ਜੀ ਨੇ ਖਾਲਸਾ ਫੌਜ ਨੂੰ ਵੰਗਾਰਿਆ ਤੇ ਸ੍ਰੀ ਤਰਨਤਾਰਨ ਸਾਹਿਬ ਜੀ ਦੇ ਬਾਹਰ ਫਤਿਹਚੱਕ ਪਿੰਡ ਦੀ ਜੂਹ ਵਿੱਚ, ਭਾਵ ਗੁਰਦੁਆਰਾ ਸ੍ਰੀ ਲਕੀਰ ਸਾਹਿਬ ਜੀ ਦੇ ਇਸੇ ਪਾਵਨ ਅਸਥਾਨ ਤੇ ਆਪਣੇ 18 ਸੇਰ ਦੇ ਖੰਡੇ ਨਾਲ ਇੱਕ ਲਕੀਰ ਖਿੱਚੀ ਤੇ ਕਿਹਾ ਕਿ ਅੱਗੇ ਸਿਰਫ ਉਹੀ ਸੂਰਮੇ ਆਉਣ ਜਿਨ੍ਹਾਂ ਨੂੰ ਆਪਣੀ ਜਾਨ ਨਾਲੋਂ ਵੱਧ ਹਰਮੰਦਰ ਪਿਆਰਾ ਹੈ। ਤੇ ਬਾਬਾ ਜੀ ਦੇ ਇਹ ਬੋਲ ਸੁਣ ਸਾਰੇ ਹੀ ਸੂਰਮਿਆਂ ਨੇ ਜੋਸ਼ ਅਤੇ ਜੈਕਾਰਿਆਂ ਵਿੱਚ ਇਹ ਲਕੀਰ ਪਾਰ ਕਰ ਲਈ। ਸਿੰਘਾਂ ਦਾ ਜੋਸ਼ ਝੱਲਿਆ ਨਹੀਂ ਸੀ ਜਾਂਦਾ। ਸਾਰੇ ਹੀ ਸਿੰਘ ਲਕੀਰ ਪਾਰ ਕਰਕੇ ਜ਼ਿੰਦਾ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਆ ਰਲੇ, ਜਿਸ ਤੋਂ ਬਾਅਦ ਪਿੰਡ ਗੋਹਲਵੜ ਅਤੇ ਚੱਬੇ ਦੇ ਵਿਚਕਾਰ ਫੌਜਾਂ ਦੀ ਜ਼ੋਰਦਾਰ ਟੱਕਰ ਹੋਈ। Gurdwara ਸ੍ਰੀ ਲਕੀਰ ਸਾਹਿਬ ਜੀ ਦੇ ਇਸ ਪਾਵਨ ਅਸਥਾਨ ਦੀ ਸੇਵਾ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਜੋਗਿੰਦਰ ਸਿੰਘ ਜੀ ਜੋਗੀ ਕਰਵਾ ਰਹੇ ਹਨ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।